Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ 7:45 ਦਾ ਹੋ ਗਿਆ। ਇੱਥੇ ਬਰਤਨ ਵਗੈਰਾ ਸਾਫ਼ ਕਰ ਲਏ ਆ, ਨਮਕਦਾਨੀ ਵਗੈਰਾ ਜਿਹੜੇ ਬਰਤਨ ਸੀ ਸਾਰੇ ਸਾਫ਼ ਕੀਤੇ। ਇੱਥੇ ਕੱਲ੍ਹ ਸੈਟਰਡੇ ਤੇ ਚਨੇ ਭੇ ਕੇ ਮੈਂ ਰੱਖ ਲਏ ਬਲੈਕ। ਤੇ ਇੱਥੇ ਮੈਂ ਬਣਾਏ ਆ ਰਾਈਸ, ਰਾਈਸ ਬਣਾਏ ਮਟਰਾਂ ਵਾਲੇ, ਨਾਲ ਵਿੱਚੇ ਪਨੀਰ ਪਾ ਦਿੱਤਾ, ਵਿੱਚੇ ਪਨੀਰ ਪਾ ਦਿੱਤਾ। ਸਬਜ਼ੀਆਂ ਪਈਆਂ ਸੀ, ਮੈਂ ਚੱਲ ਨਾਲ ਮਟਰਾਂ ਵਾਲੇ 'ਚ ਰਾਈਸ ਖਾਧੇ ਜਾਣਗੇ। ਵਰਿਆਮ ਕਹਿ ਰਿਹਾ ਸੀ ਮੰਮਾ ਮਟਰਾਂ ਵਾਲੇ ਰਾਈਸ ਬਣਾਓ, ਤੇ ਵਿੱਚੇ ਪਨੀਰ ਮੈਂ ਪਾ ਦਿੱਤਾ। ਮੈਂ ਕਿਹਾ ਚਲੋ ਖੁਸ਼ ਹੋ ਕੇ ਖਾ ਲੈਂਦਾ। ਤੇ ਤੜਕਾ ਲਾ ਦਿੱਤਾ ਤੇ ਬਣਨੀ ਵਾਲੇ ਸਿਮ ਕਰ ਦਿੰਨੇ ਆ। ਗਰਮੀ ਬਹੁਤ ਹੋਈ ਪਈ ਹੈ, ਇੰਨੀ ਗਰਮੀ ਹੋਈ ਪਈ ਹੈ, ਬਹੁਤ ਜ਼ਿਆਦਾ ਗਰਮੀ ਆ। ਚਮਾਸਾ ਲੱਗਿਆ। ਹੁਣ ਮੈਂ ਕਿਚਨ 'ਚ ਖੜੀ ਖੜੀ ਇੰਨਾ ਪਸੀਨਾ ਆ ਗਿਆ ਨਾ। ਤੇ ਕੱਪੜੇ ਭਾਂਡੇ ਭੂੰਡੇ ਸਭ ਸਾਫ਼ ਕਰਨੇ, ਕੱਪੜੇ ਧੋਣ ਵਾਲੇ ਬਾਹਰ ਕੱਢ ਕੇ ਆਈ ਆ ਕਿ ਅੱਜ ਚੰਡੀਗੜ੍ਹ ਗਏ ਸੀ, ਥੋੜ੍ਹਾ ਕੰਮ ਸੀਗਾ। ਤੇ ਸਵੇਰੇ ਬਸ ਸਫਾਈਆਂ ਕੀਤੀਆਂ, ਡਸਟਿੰਗ ਕੀਤੀ, ਸਵੇਰ ਦਾ ਬ੍ਰੇਕਫਾਸਟ ਕੀਤਾ ਤੇ ਦੁਪਹਿਰ ਦੀ ਸਬਜ਼ੀ ਬਣਾ ਕੇ ਗਈ ਸੀ ਮੈਂ, ਆਟਾ ਉਟਾ ਗੁੰਨ ਕੇ ਰੱਖ ਗਈ ਸੀ। ਤੇ ਫਿਰ ਹੋਰ ਕੰਮ ਕੋਈ ਨਹੀਂ ਸੀ ਕੀਤਾ ਕਿ ਝਾੜੂ ਝਾੜੂ ਲਗਾਇਆ ਸੀ, ਪੋਚੇ ਵੀ ਨਹੀਂ ਸੀ ਮੇਰੇ ਤੋਂ ਲੱਗੇ ਕਿ ਝਾੜੂ ਲਗਾ ਦਿੱਤਾ, ਸਾਰੇ ਚਾਦਰਾਂ ਵਗੈਰਾ ਝਾੜਤੀਆਂ, ਡਸਟਿੰਗ ਕਰ ਦਿੱਤੀ। ਸਵੇਰ ਦਾ ਬ੍ਰੇਕਫਾਸਟ, ਦੁਪਹਿਰ ਦੀ ਦਾ ਸਬਜ਼ੀ ਕੱਟ ਕੇ ਬਣਾਈ। 10 ਵਜੇ ਅਸੀਂ ਨਿਕਲ ਗਏ ਸੀ ਤੇ 10:30 ਡਾਕਟਰ ਸਾਹਿਬ ਨੇ ਆਉਣਾ ਸੀਗਾ। ਤੇ ਉਸ ਤੋਂ ਬਾਅਦ ਮਾਰਕੀਟ 'ਚ ਥੋੜ੍ਹਾ ਬਹੁਤਾ ਸਮਾਨ ਲੈਣਾ ਸੀ, ਉਹ ਲਿਆ। ਤੇ 2 ਵਜੇ ਅਸੀਂ ਘਰ ਆਏ। 2 ਵਜੇ ਤੋਂ ਬਾਅਦ ਆ ਕੇ ਰੋਟੀ ਬਣਾ ਕੇ ਖਾਧੀ ਤੇ ਫੁਲਕੇ ਵਗੈਰਾ ਬਣਾ ਕੇ ਖਾਧੇ। ਫਿਰ ਉਸ ਤੋਂ ਬਾਅਦ ਬਾਹਰੋਂ ਇੱਕ ਵਾਰੀ ਜਾ ਕੇ ਆ ਜਾਓ ਗਰਮੀ 'ਚ ਤੇ ਫਿਰ ਤੇ ਦਿਲ ਨਹੀਂ ਕਰਦਾ ਕੁਛ ਕਰਨ ਨੂੰ। ਤੇ ਫਿਰ ਮੈਂ ਉੱਠ ਕੇ ਥੋੜ੍ਹਾ ਜਿਹਾ ਫੋਨ ਦੇਖਿਆ, ਇੱਕ ਦੋ ਭੈਣ ਦੇ ਵਲੋਗ ਦੇਖੇ ਤੇ ਫਿਰ ਮੈਨੂੰ ਨੀਂਦ ਆ ਗਈ, ਦਵਾਈ ਖਾ ਕੇ ਮੈਂ ਸੌਂ ਗਈ। ਤੇ 5 ਵਜੇ ਉੱਠੀ, ਚਾਹ ਵਗੈਰਾ ਬਣਾਈ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸ਼ੂਟ ਕੀਤਾ। ਤੇ ਹੁਣ ਮੈਂ ਕੰਮ ਵਗੈਰਾ ਘਰ ਦੇ ਕੀਤੇ, ਕੱਪੜੇ ਜਿਹੜੇ ਧੋਣ ਵਾਲੇ ਸੀ ਉਹ ਬਾਹਰ ਕੱਢ ਕੇ ਰੱਖੇ, ਕਿਉਂਕਿ ਸੈਟਰਡੇ ਨੂੰ ਵਰਿਆਮ ਨੂੰ ਛੁੱਟੀ ਹੁੰਦੀ, ਯੂਨੀਫਾਰਮ ਵਗੈਰਾ ਜੋ ਵੀ ਉਹ ਮੈਂ ਸਾਰੀਆਂ ਬਾਹਰ ਕੱਢ ਕੇ ਰੱਖਤੀਆਂ। ਪਹਿਲਾਂ ਮੈਂ ਲੱਗੀ ਸੀ ਹੁਣੇ ਧੋਣ ਵਾਸਤੇ ਤੇ ਵਰਿੰਦਰ ਕਹਿੰਦੇ ਨਹੀਂ ਤੂੰ ਸਵੇਰੇ ਜਲਦੀ ਉੱਠੀ ਤੇ ਉਦੋਂ ਮਸ਼ੀਨ ਲਗਾ ਲਈ ਕਿ ਹੁਣ ਫਿਰ ਤੂੰ, ਇਹਨਾਂ ਨੇ ਰਿਆਜ਼ ਕਰਨਾ ਸੀ, ਫਿਰ ਤਾਨਪੁਰਾ 'ਤੇ ਨਾ ਆਵਾਜ਼ ਬਹੁਤ ਆਉਂਦੀ ਹੈ ਮਸ਼ੀਨ ਦੀ, ਜੇ ਆਵਾਜ਼ ਆਵੇ ਤਾਂ ਫਿਰ ਉਹ ਥੋੜ੍ਹਾ ਲਾਈਟ ਦਾ ਹੋ ਜਾਂਦਾ। ਇਸ ਕਰਕੇ ਫਿਰ ਮੈਂ ਕੱਪੜੇ ਹੁਣ ਧੋਣੇ ਛੱਡ ਦਿੱਤੇ, ਮੈਂ ਕਿਹਾ ਸਵੇਰੇ ਧੋਵਾਂਗੀ। ਅਤੇ ਹੁਣ ਮਟਰਾਂ ਵਾਲੇ ਚੌਲ ਬਣ ਗਏ ਨੇ, ਸਬਜ਼ੀਆਂ ਸਾਡੀਆਂ ਹੈਗੀਆਂ, ਫੁਲਕਾ ਇੱਕ ਅੱਧਾ ਲਾਉਣਾ ਹੈ ਜੇ ਵਰਿੰਦਰ ਨੇ ਮੰਗਿਆ ਤਾਂ। ਵੈਸੇ ਤਾਂ ਰਾਈਸ ਹੀ ਕਹਿ ਰਹੇ, ਮੈਂ ਵੀ ਖਾ ਲਾਂਗਾ। ਅਤੇ ਵਰਿਆਮ ਦੇ ਸੀ ਕਹਿ ਰਿਹਾ ਸੀ ਮਟਰਾਂ ਵਾਲੇ, ਅਤੇ ਮਟਰ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਸਟੋਰੇਜ ਵਾਲੇ ਹੁੰਦੇ, ਫਰੋਜ਼ਨ ਮਟਰ ਜਿਹੜੇ, ਉਹ ਲਿਆ ਕੇ ਮੈਂ ਰੱਖ ਦਿੰਦੀ ਹੁੰਦੀ ਹਾਂ। ਅਤੇ ਗਰਮੀ ਬਹੁਤ ਹੋਈ ਪਈ ਹੈ, ਇੰਨੀ ਗਰਮੀ ਹੋਈ ਪਈ ਹੈ ਬਹੁਤ ਜ਼ਿਆਦਾ। ਚਲੋ ਮਿਲਦੇ ਹਾਂ ਫਿਰ, ਅੱਜ ਵਲੋਗ ਦੀ ਸ਼ੁਰੂਆਤ ਕਰਦੇ ਹਾਂ ਅਤੇ ਅੱਜ ਦਾ ਅਤੇ ਕੱਲ੍ਹ ਦਾ ਹੀ ਆਏਗਾ ਜੀ। ਚਲੋ ਮਿਲਦੇ ਹਾਂ ਫਿਰ, ਓਕੇ। ਹਾਂਜੀ ਫਰੈਂਡਸ, ਦਿਨ ਹੈਗਾ ਸੈਟਰਡੇ ਦਾ ਤੇ ਮੈਂ ਤੇਲ ਵਗੈਰਾ ਲਾ ਕੇ ਹੁਣੇ ਆਈ ਸੀ ਤੇ ਇੱਥੇ ਮੈਂ ਕੱਪੜੇ ਧੋਣ ਨੂੰ ਪਾਏ ਹੋਏ ਆ। ਕੱਪੜੇ ਮੇਰੇ ਧੁੱਪ ਰਹੇ ਨੇ।
ਥੋੜ੍ਹੇ ਰਹਿ ਗਏ। ਤੇ ਕਿਚਨ ਦੇ ਮੈਂ ਮਸਾਲੇ ਵਗੈਰਾ ਡੱਬਿਆਂ 'ਚ ਪਾਏ ਤੇ ਕਾਫੀ ਜਿਹੜੀਆਂ ਡੱਬੀਆਂ ਸੀ ਨਾ, ਕਾਫੀ ਡੱਬੀਆਂ ਜਿਹੜੀਆਂ ਉਹਨਾਂ ਨੂੰ ਖਾਲੀ ਕਰਕੇ ਰੱਖਿਆ, ਇਹ ਵਾਲੀਆਂ, ਕਿਉਂਕਿ ਬਹੁਤ ਗਾਹ ਪਿਆ ਸੀ। ਕੱਚ ਦੀਆਂ ਸੀਗੀਆਂ ਜੈਮ ਵਾਲੀਆਂ, ਉਹ ਮੈਂ ਕੱਢ ਕੇ ਰੱਖ ਲਈਆਂ। ਤੇ ਮੈਂ ਕਿਹਾ ਥੋੜ੍ਹਾ ਜਿਹਾ ਇੱਥੋਂ ਸੈਲਫ ਤੋਂ ਨਾ ਗਾਹ ਜਿਹਾ ਖਤਮ ਕਰੀਏ, ਕਿ ਫਿਰ ਨਾ ਡੱਬੇ ਬਹੁਤ ਸਾਫ਼ ਕਰਨੇ ਪੈਂਦੇ। ਤੇ ਇੱਧਰ ਮੈਂ ਚਨੇ ਜਿਹੜੇ ਉਬਲਣੇ ਰੱਖੇ ਹੋਏ ਆ, ਹੁਣ ਮੈਂ ਲਾਵਾਂਗੀ ਤੜਕਾ। ਤੇ ਚਲੋ ਮਿਲਦੇ ਜੋ ਅਸੀਂ ਅੱਜ ਦਿਖਾਵਾਂਗੇ। ਕੱਪੜੇ ਧੋਣ ਲਾ ਦਿੱਤੇ, ਮੈਂ ਕਿਹਾ ਸਬਜ਼ੀ ਨੂੰ ਤੜਕਾ ਲਾ ਲਈਏ। ਤੇ ਗਰਮੀ ਇੰਨੀ, ਡਸਟਿੰਗ ਕਰ ਰਹੀ ਸੀ ਬਾਹਰ, ਪੌੜੀਆਂ ਵਗੈਰਾ ਤੇ ਝਾੜੂ ਲਾ ਕੇ ਆਈ ਆ। ਤੇ ਕੰਮ ਆਦੇ ਸਟਾਰਟ ਤੇ ਤੇਲ ਮੈਂ ਕਰਨੀ ਆ, ਤੜਕਾ ਲਗਾਉਣਾ ਸਬਜ਼ੀ ਨੂੰ, ਬਹੁਤ ਕੰਮ ਪਏ ਨੇ।
ਹਾਂਜੀ ਫਰੈਂਡ, ਇਹ ਹੈਗਾ ਸੈਟਰਡੇ ਦਾ ਦਿਨ ਤੇ ਇੱਥੇ ਮੈਂ ਚਨੇ ਜਿਹੜੇ ਕੱਲ੍ਹ ਰਾਤ ਭੇਂ ਕੇ ਰੱਖੇ ਹੋਏ ਸੀ ਤੇ ਉਹ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ, ਸਭ ਤੋਂ ਪਹਿਲਾਂ ਮੈਂ ਚਨਿਆਂ ਨੂੰ ਉਬਾਲ ਲਿਆ ਸੀਗਾ। ਤੇ ਵੈਸੇ ਮੈਂ ਤੜਕਾ ਵੈਸੇ ਲਾ ਲੈਂਦੀ ਹੁੰਦੀ ਸੀ, ਪਰ ਅੱਜ ਮੈਂ ਚਨੇ ਉਬਾਲੇ ਸੀ ਕਿ ਥੋੜ੍ਹੇ ਚਨੇ ਜਿਹੜੇ ਕੱਢ ਕੇ ਕੌਲੀ ਵਰਿਆਮ ਨੂੰ ਦੇ ਦਿੱਤੇ ਸੀ। ਇੱਥੇ ਤੇਲ ਰੱਖਿਆ ਤੇ ਨਾਲ ਹਿੰਗ ਪਾਈ, ਲਸਣ, ਅਦਰਕ, ਪਿਆਜ਼ ਚੰਗੀ ਤਰ੍ਹਾਂ ਭੁੰਨ ਲਿਆ ਤੇ ਆਮ ਜਿਹੜੇ ਬੇਸਿਕ ਮਸਾਲੇ ਉਹਨਾਂ ਨਾਲ ਤੜਕਾ ਲਗਾ ਕੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਦਿੱਤੀ। ਕਸਤੂਰੀ ਮੇਥੀ ਨਾਲ ਇਹ ਵਾ ਕਿ ਥੋੜ੍ਹੀ ਜਿਹੀ ਸਬਜ਼ੀ ਦਾ ਜਿਹੜਾ ਟੇਸਟ ਜ਼ਿਆਦਾ ਵਧੀਆ ਬਣ ਜਾਂਦਾ। ਤੇ ਅੱਜ ਮੈਂ ਚਨਾ ਮਸਾਲਾ ਨਹੀਂ ਸੀ ਪਾਇਆ, ਅੱਜ ਮੈਂ ਸਿੰਪਲ ਹੀ ਮਸਾਲਾ ਔਰ ਧਨੀਆ ਪਾਊਡਰ ਪਾ ਦਿੱਤਾ ਤੇ ਨਾਲ ਮੈਂ ਰੱਖ ਕੇ ਵਿੱਚ ਪਾਣੀ ਥੋੜ੍ਹਾ ਜਿਹਾ ਮੈਨੂੰ ਘੱਟ ਲੱਗ ਰਿਹਾ ਸੀ, ਥੋੜ੍ਹਾ ਮੈਂ ਗਰਮ ਪਾਣੀ ਪਾ ਕੇ ਤੇ ਨਾਲ ਧਨੀਆ ਪਾ ਕੇ ਤੇ ਰੱਖ ਦਿੱਤਾ ਉਬਲਣ ਵਾਸਤੇ। ਤੇ ਇੱਥੇ ਮੈਂ ਬਾਹਰ ਮਸ਼ੀਨ ਲਗਾਈ ਹੋਈ ਸੀਗੀ ਕੱਪੜੇ ਧੋਣ ਵਾਸਤੇ ਤੇ ਅੱਧੇ ਕੱਪੜੇ ਧੁੱਪ ਗਏ ਸੀ ਮੇਰੇ, ਥੋੜ੍ਹੇ ਰਹਿ ਗਏ ਸੀਗੇ ਤੇ ਇਹਨਾਂ ਨੂੰ ਮੈਂ ਕਿਹਾ ਚੱਲ ਧੁੱਪ ਜਾਣ ਮੇਰੇ। ਤੇ ਕੰਮ ਧੁੱਪ ਬਹੁਤ ਚੜ੍ਹ ਜਾਂਦੀ ਸਾਡੇ ਨਾ, ਪਹਿਲਾਂ ਤਾਂ ਬੱਦਲ ਜਿਹੇ ਆਏ ਹੋਏ ਪਏ ਸੀਗੇ ਤੇ ਹੁਣ ਧੁੱਪ ਜਿਹੀ ਇੱਕਦਮ ਹੀ ਆ ਗਈ। ਤੇ ਕੱਲ੍ਹ ਹੈਗਾ ਸੰਡੇ, ਮੈਨੂੰ ਇਹ ਕਿ ਚੱਲ ਅੱਜ ਕੱਪੜੇ ਧੁੱਪ ਜਾਣ ਤੇ ਕੱਲ੍ਹ ਦੇ ਕੱਲ੍ਹ ਦੇਖੀ ਜਾਣਗੇ। ਤੇ ਅੱਜ ਚਾਦਰਾਂ ਨਹੀਂ ਸੀ ਮੈਂ ਉਤਾਰੀਆਂ, ਕਿਉਂਕਿ ਚਾਦਰਾਂ ਮੈਂ ਵੀਰਵਾਰ ਨੂੰ ਚੇਂਜ ਕੀਤੀਆਂ ਸੀ, 2 ਦਿਨ ਮੈਂ ਕਿਹਾ ਚਲੋ ਨਿਕਲ ਜਾਣ। ਤੇ ਅੱਜ ਸੈਟਰਡੇ ਦਾ ਦਿਨ ਸੀਗਾ ਤੇ ਮੈਂ ਕਿਹਾ ਚਲੋ ਸੰਡੇ ਨੂੰ ਹੀ ਚੇਂਜ ਕਰਾਂਗੀ ਚਾਦਰਾਂ, ਤੇ ਜੇ ਇੱਕ ਅੱਧੇ ਥੋੜ੍ਹੇ ਜਿਹੇ ਕੱਪੜੇ ਹੋਣਗੇ ਉਹ ਵੀ ਨਾਲ ਧੁੱਪ ਜਾਣਗੇ। ਤੇ ਇੱਥੇ ਫਿਰ ਮੈਂ ਹੁਣ ਕੱਪੜੇ ਸੁੱਕਣੇ ਜਿਹੜੇ ਪਾ ਦਾਂਗੀ ਇਹਨਾਂ ਨੂੰ, ਤੇ ਨਾਲ ਨਾਲ ਮੈਂ ਸਬਜ਼ੀ ਨੂੰ ਤੜਕਾ ਇਸੇ ਕਰਕੇ ਪਹਿਲਾਂ ਲਾ ਲਿਆ ਸੀਗਾ ਕਿ ਸਬਜ਼ੀ ਬਣੀ ਹੋਏਗੀ ਤੇ ਨਾਲ ਨਾਲ ਕੰਮ ਕਰੀ ਜਾਊਂਗੀ। ਤੇ ਅੱਜ ਮੈਂ ਕਿਚਨ 'ਚ ਕਾਫੀ ਹੀ ਕੰਮ ਕੀਤਾ, ਕਿਉਂਕਿ ਮੇਰੀਆਂ ਕੱਚ ਦੀਆਂ ਬਹੁਤ ਸ਼ੀਸ਼ੀਆਂ ਸੀ ਜੈਮ ਵਾਲੀਆਂ, ਖਾਲੀ ਹੋ ਜਾਂਦੀਆਂ, ਮਹੀਨੇ 'ਚ 2-3 ਤੇ ਜੈਮ ਦੀਆਂ ਹੋ ਹੀ ਜਾਂਦੀਆਂ। ਤੇ ਉਹ ਕੱਚ ਦੀਆਂ ਹੈ ਬਹੁਤ ਸੋਹਣੇ, ਢੱਕਣ ਵੀ ਬਹੁਤ ਸੋਹਣੇ ਆ, ਤੇ ਉਹਨਾਂ ਵਿੱਚ ਮੈਂ ਸਮਾਨ ਪਾ ਕੇ ਰੱਖਿਆ ਸੀਗਾ। ਤੇ ਕੁਛ ਹੁਣ ਨਮਕਦਾਨੀ ਲਿਆਂਦੀ, ਉਹਦੇ 'ਚ ਸਮਾਨ ਪਾ ਤਾ। ਬਾਕੀ ਮੈਂ ਸਾਰਾ ਸਮਾਨ ਜਿਹੜਾ ਸੋਚ ਰਹੀ ਸੀ ਜਿਹੜਾ ਵੱਡੇ ਡੱਬੇ ਆ ਉਹਨਾਂ 'ਚ ਪਾ ਕੇ ਰੱਖਦਾ, ਕਿ ਇੰਨੇ ਡੱਬੇ ਸਾਫ਼ ਨਹੀਂ ਹੁੰਦੇ ਕਿ ਮੇਰਾ ਹਮੇਸ਼ਾ ਹੀ, ਕਿਉਂਕਿ ਚਿਮਨੀ ਨਾ ਲੱਗੀ ਹੋਣ ਘਰ, ਭਾਵੇਂ ਚਿਮਨੀ ਲੱਗੀ ਵੀ ਹੋਵੇ ਪਰ ਫਿਰ ਵੀ ਧੂੰਏਂ ਦੇ ਨਾਲ ਜਿਹੜੇ ਡੱਬੇ ਆ ਉਹਨਾਂ ਨੂੰ ਚਿਪ ਚਿਪ ਕਰਨ ਲੱਗ ਜਾਂਦੇ ਆ। ਤੇ ਅੱਜ ਕੱਲ੍ਹ ਤਾਂ ਮੌਸਮ ਵੀ ਥੋੜ੍ਹਾ ਇੱਦਾਂ ਦਾ ਹੋਇਆ ਪਿਆ, ਕਦੀ ਮੀਂਹ ਆ ਗਿਆ, ਕਦੀ ਨਾ ਆ ਗਿਆ। ਤੇ ਇੱਥੇ ਮੈਂ ਕੱਪੜੇ ਧੋ ਲਏ ਸੀ ਸਾਰੇ, ਸੁੱਕਣੇ ਪਾ ਤੇ। ਤੇ ਤਾਰਾਂ ਵਰਿਆਮ ਨੇ ਖੇਲ ਖੇਲ ਕੇ, ਡੰਡੇ ਮਾਰ ਮਾਰ ਕੇ ਮੇਰੀਆਂ ਤੋੜ ਦਿੱਤੀਆਂ। ਹੁਣ ਮੈਂ ਨਵੀਆਂ ਤਾਰਾਂ ਲਿਆਂਦੀਆਂ ਤੇ ਉਹ ਨਾ ਇਹ ਪੂਰੀ ਨਹੀਂ ਆਈ ਘਰ, ਜਿਹੜੀ ਮੈਂ ਹੁਣ ਤਾਰ ਲੈ ਕੇ ਆਈ ਹਾਂ। ਤੇ ਇਹ ਹੁਣ ਮੈਂ ਉਹ ਵੀ ਵਰਿੰਦਰ ਨੂੰ ਕਵਾਂਗੀ ਹੁਣ, ਕਿਉਂਕਿ ਸਰਦੀਆਂ ਵਿੱਚ ਜ਼ਿਆਦਾ ਜ਼ਰੂਰਤ ਪੈਣੀ ਆ। ਹੁਣ ਤਾਂ ਇੱਦਾਂ ਚੱਲ ਇੱਕ ਦੂਜੇ 'ਤੇ ਪਾ ਕੇ ਸਰ ਜਾਂਦਾ। ਤੇ ਇੱਥੇ ਕੱਪੜੇ ਲਓ ਜੀ ਧੁੱਪ ਗਏ ਆਪਣੇ, ਤੇ ਕਿਉਂਕਿ ਵਰਿਆਮ ਦੀ ਇੱਕ ਵਰਦੀ ਸੀ ਹੋਈ ਸੀਗੀ, ਜਿਹੜੀ ਪਹਿਲੀਆਂ ਸੀ ਵਰਦੀਆਂ ਉਹ ਮੈਂ ਧੋ ਲਈਆਂ ਸੀਗੀਆਂ ਬੁੱਧਵਾਰ ਨੂੰ, ਤੇ ਇੱਕ ਹੀ ਵਰਦੀ ਸੀਗੀ, ਫਿਰ ਉਹ ਵੀ ਧੋ ਲਈ। ਤੇ ਇੱਥੇ ਮੈਂ ਫਿਰ ਲੱਗ ਗਈ ਰਾਈਸ ਰੱਖਣ। ਵਰਿੰਦਰ ਕਹਿੰਦੇ ਚੌਲ ਬਣਾਉਣੇ ਆ ਤੇ ਚੱਲ ਰਾਈਸ ਬਣਾ ਲਾ ਨਾਲ। ਤੇ ਫਿਰ ਮੈਂ ਥੋੜ੍ਹਾ ਦੇਸੀ ਘਿਓ ਪਾਇਆ ਤੇ ਵਿੱਚ ਨਾਲ ਜੀਰਾ ਪਾ ਤਾ ਤੇ ਥੋੜ੍ਹੀ ਜਿਹੀ ਹਿੰਗ ਪਾ ਦੇਣੀ ਹੁੰਦੀ ਚੌਲਾਂ ਦੇ ਵਿੱਚ। ਤੇ ਅੱਜ ਮੈਂ ਤੜਕੇ ਵਾਲੇ ਇੱਦਾਂ ਚਾਵਲ ਬਣਾਵਾਂਗੀ। ਗਰਮੀ ਇੰਨੀ ਹੋਈ ਪਈ ਨਾ ਬਹੁਤ ਜ਼ਿਆਦਾ। ਤੇ ਅੱਜ ਮੈਂ ਤੇਲ ਚੰਗੀ ਤਰ੍ਹਾਂ ਸਵੇਰੇ ਉੱਠਦੇ ਪਹਿਲਾਂ ਨਾ ਮੈਂ ਤੇਲ ਜਦੋਂ ਇਸ਼ਨਾਨ ਕਰਨ ਤੋਂ ਬਾਅਦ ਨਾ ਮੈਂ ਤੇਲ ਚੰਗੀ ਤਰ੍ਹਾਂ ਲਗਾ ਲਿਆ ਸੀ। ਮੈਂ ਕਿਹਾ ਚਲੋ ਬਾਅਦ ਵਿੱਚ ਵੀ ਤੇ ਨਹਾਉਣਾ ਪੈਂਦਾ, ਕਿਉਂਕਿ ਅੱਜ ਕੱਲ੍ਹ ਦੋ ਦੋ ਵਾਰੀ ਨਹਾਉਣਾ ਪੈਂਦਾ ਗਰਮੀ ਦੇ ਵਿੱਚ। ਤੇ ਫਿਰ ਮੈਂ ਕਿਹਾ ਚੱਲ ਕੇਸ ਨਹਾ ਲਾਂਗੀ। ਤੇਲ ਵੀ ਲਾਉਣਾ ਤੇ ਮੈਂ ਹਫ਼ਤੇ 'ਚ ਦੋ ਵਾਰੀ ਤੇਲ ਲਗਾ ਰਹੀ ਹਾਂ, ਉਹ ਤੇਲ ਬਹੁਤ ਵਧੀਆ। ਤੇ ਮੈਂ ਸਗੋਂ ਪਿੱਛ ਵਾਲੇ ਵੀ ਚੌਲ ਮੈਂ ਕਿਹਾ ਚੱਲ ਕੱਲ੍ਹ ਵੇਖਾਂਗੀ, ਸੰਡੇ ਨੂੰ ਵੀ ਚੌਲ ਹੀ ਬਣਨੇ ਸਾਡੇ, ਉਹਦੀ ਪਿੱਛ ਨਿਚੋੜ ਕੇ ਰੱਖ ਲਾਂਗੀ। ਤੇ ਫਿਰ ਉਹਦੇ ਵਿੱਚ ਨਿੰਬੂ ਲਿਆਂਦੇ ਨੇ, ਕੱਟ ਕੇ ਪਾਉਣੇ ਨੇ, ਕਿਉਂਕਿ ਉਹਦਾ ਨਾਲ ਉਹ ਵੀ ਫਿਰ 2-3 ਮਹੀਨੇ ਪਿਆ ਰਹੂਗਾ, ਉਹ ਵੀ ਪ੍ਰੋਸੈਸ ਹੋ ਜਾਏਗਾ। ਤੇ ਉਹ ਬਹੁਤ ਵਧੀਆ, ਕਿਉਂਕਿ ਕਿਸੇ ਨੇ ਮੇਰੇ ਤੋਂ ਮੰਗਿਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਆਪਣੇ ਵਾਸਤੇ ਹੋਰ ਬਣਾ ਲਾਂਗੀ ਤੇ ਜਿਹੜਾ ਪਹਿਲਾਂ ਪਿਆ ਉਹ ਮੈਂ ਭੇਜ ਦਾਂਗੀ। ਤੇ ਅੱਗੇ ਵੀ ਇੱਕ ਭੈਣ ਨੇ ਮੰਗਿਆ ਸੀ, ਉਹਨੂੰ ਮੈਂ ਇੱਥੋਂ ਦੇ ਦਿੱਤਾ ਸੀਗਾ ਇੱਕ ਸ਼ੀਸ਼ੀ ਭਰ ਕੇ। ਤੇ ਹੈ ਤੇ ਬਹੁਤ ਵਧੀਆ, ਜਦੋਂ ਤੁਸੀਂ ਚੌਲ ਬਣਾਓ ਤੇ ਉਹ ਲਾ ਕੇ ਪਿੱਛ 'ਤੇ ਬਣਾ ਲਿਆ ਕਰੋ, ਬਹੁਤ ਵਧੀਆ ਹੈ। ਤੇ ਅੱਜ ਕਿੰਨੇ ਦਿਨ ਹੋ ਗਏ ਹੋਮ ਰੈਮਡੀ ਨਹੀਂ ਪਾਈਆਂ ਜਾ ਰਹੀਆਂ, ਤੇ ਕਾਫੀ ਕਮੈਂਟ ਵੀ ਆ ਰਹੇ ਮੇਰੇ ਵੀਰਾਂ ਭੈਣਾਂ ਦੇ ਕਿ ਤੁਸੀਂ ਹੋਮ ਰੈਮਡੀ ਪਾਓ। ਤੇ ਹੁਣ ਮੈਂ ਪਾਵਾਂਗੀ। ਮੈਂ ਫੇਸ 'ਤੇ ਵੀ ਨਹੀਂ ਕੁਛ ਕੀਤਾ ਤੇ ਫਿਰ ਮੈਂ ਪਾਈ ਵੀ ਨਹੀਂ, ਤੇ ਮੈਂ ਵਲੋਗ ਹੀ ਪਾ ਰਹੀ ਹਾਂ। ਤੇ ਕੱਲ੍ਹ ਦੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਕਿ ਸਾਨੂੰ ਕੁਰਸੀਆਂ ਦੀ ਜ਼ਰੂਰਤ ਸੀ ਤੇ ਕੁਰਸੀਆਂ ਅਸੀਂ ਲੈ ਕੇ ਆਏ ਸੀਗੇ। ਕਾਫੀ ਤਰ੍ਹਾਂ ਚਿਰਾਂ ਤੋਂ ਅਸੀਂ ਸੋਚ ਰਹੇ ਸੀਗੇ ਤੇ ਮੋਹਾਲੀ 'ਚ ਨਾ ਇੱਥੇ ਫਰਨੀਚਰ ਮਾਰਕੀਟ ਉੱਠਣ ਕਰਕੇ ਤੇ ਸਾਨੂੰ ਮਤਲਬ ਟਾਈਮ ਨਹੀਂ ਸੀ ਲੱਗ ਰਿਹਾ ਉਸ ਟਾਈਮ 'ਤੇ ਜਾਣ ਨੂੰ। ਤਾਂ ਅਸੀਂ ਔਨਲਾਈਨ ਵੀ ਵੇਖੀਆਂ ਸੀ ਬੜੀਆਂ ਤੇ ਰੇਟ ਬਹੁਤ ਸੀ, 3500 ਰੁਪਈਆ ਸੀ ਔਨਲਾਈਨ। ਤੇ ਫਿਰ ਅਸੀਂ ਜਦੋਂ ਸੁਪਰੀਮ ਦੇ ਉੱਥੇ ਗਏ ਸ਼ੋਅਰੂਮ 'ਤੇ, ਤੇ ਉੱਥੇ ਸਾਨੂੰ 2500 ਦੀ ਕੁਰਸੀ ਪੈ ਗਈ। ਤੇ ਕਾਫੀਆਂ ਭੈਣਾਂ ਨੇ, ਕਮਲ ਭੈਣ ਨੇ ਪੁੱਛਿਆ ਸੀਗਾ ਲੂਣਦਾਨੀ ਕਿੰਨੇ ਦੀ ਹੈ, ਤੇ ਨਮਕਦਾਨੀ ਭੈਣ 950 ਦੀ ਲਿਆਂਦੀ ਹੈ ਤੇ 1400 ਰੇਟ ਲਗਾਉਂਦਾ ਸੀਗਾ, ਪਰ ਮੈਨੂੰ ਉਹਨੇ ਫਿਰ 950 ਲਗਾ ਦਿੱਤਾ ਸੀਗਾ। ਤੇ ਕੱਪ ਜਿਹੜੇ ਹੈਗੇ ਆ ਉਹ 150 ਦਾ ਇੱਕ ਕੱਪ ਆ, ਤੇ ਡੱਬਾ ਜਿਹੜਾ 350 ਦਾ ਸੀ, ਨਾਈਫ 50 ਰੁਪੀਜ਼ ਦਾ ਸੀ, 50 ਰੁਪਏ ਦਾ ਸੀਗਾ। ਭੈਣ ਨੇ ਕਿਹਾ ਸੀ ਪੰਜਾਬੀ 'ਚ ਹੀ ਮੈਨੂੰ ਦੱਸਿਓ ਸਾਰੇ ਰੇਟ, ਤੇ ਮੈਂ ਤੁਹਾਨੂੰ ਰੇਟ ਸਾਰੇ ਦੱਸਤੇ ਆ। ਕੁਰਸੀਆਂ ਜਿਹੜੀਆਂ 25-2500 ਦੀਆਂ ਤੇ 2800 ਦਾ ਜਿਹੜਾ ਸੀ ਉਹ ਟੇਬਲ ਹੈ ਨਾਲ, ਉਹ ਲੈ ਕੇ ਆਏ ਆ, ਕਿਉਂਕਿ ਬੱਚੇ ਨਾ ਰੂਮ ਦੇ ਵਿੱਚ ਹੀ ਜ਼ਿਆਦਾ ਰਹਿੰਦੇ ਤੇ ਫਿਰ ਇੱਦਾਂ ਕਿ ਉੱਥੇ ਬੈਠਿਆਂ ਸਬਜ਼ੀ ਵਗੈਰਾ ਕੱਟਣੀ ਕੁਛ ਵੀ ਨਾ, ਕੁਰਸੀਆਂ ਦੀ ਜ਼ਰੂਰਤ ਹੁੰਦੀ ਆ ਘਰ ਵਿੱਚ। ਤੇ ਕਿਉਂਕਿ ਬਾਹਰ ਬਹਿ ਜਾਓ ਤਾਂ ਫਿਰ ਮੈਨੂੰ ਤਾਂ ਲੱਗਦਾ ਕੁਰਸੀਆਂ, ਪਹਿਲਾਂ ਹਸਬੈਂਡ ਕਹਿੰਦੇ ਸੀ ਲੱਕੜ ਦੀਆਂ ਲਿਆਉਣੀਆਂ, ਤੇ ਮੈਂ ਹੀ ਨਹੀਂ ਲਿਆਉ, ਕਿਉਂਕਿ ਆਲਰੇਡੀ ਸੋਫਾ ਤਾਂ ਹੈ।
ਸੋਫਿਆਂ 'ਤੇ ਕਿ ਕੌਣ ਬਹਿੰਦਾ। ਪਹਿਲਾਂ ਮੈਂ 7 ਸੀਟਰ ਅਸੀਂ ਸੋਫਾ ਜਿਹੜਾ ਉਹ ਸੇਲ ਕੀਤਾ, ਕਿਉਂਕਿ ਜਗ੍ਹਾ ਘੱਟ ਹੋਣ ਕਰਕੇ ਅਤੇ ਇਹ ਫਿਰ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਅਸੀਂ ਨਹੀਂ ਕਰ ਰਹੇ ਸੋਫਾ। ਮਸ਼ੀਨਾਂ ਵੀ ਪਈਆਂ ਹੋਈਆਂ ਇੱਕ ਜਦੋਂ ਦੀ ਦੁਕਾਨ ਬੰਦ ਕੀਤੀ, ਕਿਉਂਕਿ ਤਿੰਨ ਤਾਂ ਮੇਰੀਆਂ ਮਸ਼ੀਨਾਂ ਨੇ ਅਤੇ ਉਹ ਵੀ ਬਹੁਤ ਮਹਿੰਗੀਆਂ ਮਸ਼ੀਨਾਂ, ਇਸ ਕਰਕੇ ਉਹਨਾਂ ਨੂੰ ਮੈਂ ਬਾਹਰ ਲਾਉਣਾ ਨਹੀਂ ਚਾਹੁੰਦੀ। ਅਤੇ ਮੈਂ ਕਿਹਾ ਚਲੋ ਇਕੱਠੀਆਂ ਕਰਕੇ ਰੱਖ ਲਾਂਗੇ ਰੂਮ ਵਿੱਚ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਅਤੇ ਭੈਣਾਂ ਨਾ ਕਾਫੀ ਕਮੈਂਟ ਕਰ ਰਹੀਆਂ ਸੀ, ਕੁਛ ਭੈਣਾਂ ਬਹੁਤ ਵਧੀਆ ਕਿਹਾ ਅਤੇ ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਕਿ ਭੈਣ ਤੁਹਾਨੂੰ YouTube ਤੋਂ ਬਹੁਤ ਜ਼ਿਆਦਾ ਕਮਾਈ ਲੱਗਦਾ ਹੋਣ ਲੱਗ ਗਈ ਜਿਹੜਾ ਤੁਸੀਂ ਇੰਨੀ ਸ਼ੋਪਿੰਗ ਕਰਦੇ। ਭੈਣੇ ਇਹ ਕੋਈ ਸ਼ੋਪਿੰਗ ਨਹੀਂ ਸੀ, ਇਹ ਜ਼ਰੂਰੀ ਸੀ, ਸਾਡੇ ਘਰ ਦਾ ਸਮਾਨ ਸੀ ਜਿਹੜਾ ਲੈ ਕੇ ਆਉਣਾ ਸੀਗਾ, ਬਹੁਤ ਚਿਰ ਦਾ ਹੀ ਸਾਨੂੰ ਜ਼ਰੂਰਤ ਸੀਗੀ। ਅਤੇ ਕਿਉਂਕਿ ਜੋ ਬਾਹਰ ਬੈਠਣਾ ਹੋਵੇ ਜਾਂ ਕੁਰਸੀਆਂ ਤਾਂ ਸਾਡੇ ਕੋਲ ਹੈਗੀਆਂ ਸੀ, 4 ਸੀ ਪਹਿਲਾਂ ਅਤੇ 2 ਟੁੱਟ ਗਈਆਂ ਸੀ, 2 ਹੀ ਰਹਿ ਗਈਆਂ ਸੀ, ਤਾਂ ਕਰਕੇ ਅਸੀਂ ਲੈ ਕੇ ਆਏ ਸੀ। ਅਤੇ ਨਾਲੇ ਹਜੇ ਮੈਨੂੰ YouTube ਦੀ ਕਮਾਈ ਆਈ ਨਹੀਂ ਆ, ਜਦੋਂ ਆਏਗੀ ਤਾਂ ਮੈਂ ਜ਼ਰੂਰ ਵੀਡੀਓ ਬਣਾ ਕੇ ਦੱਸਾਂਗੀ। ਅਤੇ ਮੈਂ ਬਾਕੀ ਮੈਨੂੰ ਲੱਗਦਾ ਭੈਣ ਨਾ ਮੇਰਾ ਵਲੋਗ ਅੱਛੀ ਤਰ੍ਹਾਂ ਵੇਖਦੀ ਨਹੀਂ ਆ, ਕਿਉਂਕਿ ਪਹਿਲਾਂ ਵੀ ਜਿਹੜਾ ਵਲੋਗ ਪਾਇਆ ਸੀ ਉਹ 'ਚ ਵੀ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਸੂਟ ਬਹੁਤ ਵਧੀਆ ਖਰੀਦ ਕੇ ਲਿਆਂਦੇ। ਅਤੇ ਮੈਂ ਭੈਣ ਸੂਟ ਖਰੀਦ ਕੇ ਨਹੀਂ ਸੀ ਲਿਆਂਦੇ, ਉਹ ਮੈਨੂੰ ਰੱਖੜੀ 'ਤੇ ਸੂਟ ਮਿਲੇ ਹੋਏ ਸੀਗੇ। ਅਤੇ ਪਹਿਲਾਂ ਜਿਹੜੇ ਮੇਰੇ ਉਹ ਵਲੋਗ ਪਾਇਆ ਸੀ, ਇੱਕ ਮੇਰੀ ਸਿਸਟਰ ਲੈ ਕੇ ਆਈ ਸੀ ਕੱਪੜੇ, ਅਤੇ ਉਹਨਾਂ ਦੇ ਬੇਟੇ ਦੀ ਮੈਰਿਜ ਹੋਈ ਸੀ ਅਤੇ ਮੇਰੇ ਕੱਪੜੇ ਉੱਥੇ ਹੀ ਪਏ ਸੀ ਅਤੇ ਮੇਰੀ ਭੈਣ ਆਈ ਅਤੇ ਉਹ ਲੈ ਕੇ ਆਈ ਸੀ, ਤਾਂ ਉਹ ਸੂਟ ਵਿਖਾਏ। ਉਹ ਵੀ ਮੈਂ ਖਰੀਦੇ ਨਹੀਂ ਸੀ। ਉਦੋਂ ਵੀ ਤੁਸੀਂ ਕਮੈਂਟ ਕੀਤਾ ਕਿ ਬਹੁਤ ਸੋਹਣੀ ਤੁਹਾਡੀ ਚੁਆਇਸ ਹੈ ਕਿ ਜਿਹੜੇ ਤੁਸੀਂ ਕੱਪੜੇ ਖਰੀਦ ਕੇ ਲਿਆਂਦੇ। ਅਤੇ ਪਲੀਜ਼ ਤੁਸੀਂ ਜੀ ਮੇਰੀ ਵੀਡੀਓ 'ਤੇ ਜੇ ਆਉਂਦੇ ਹੁੰਦੇ, ਵੀਡੀਓ ਅੱਛੀ ਤਰ੍ਹਾਂ ਵੇਖਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਤਾਂ ਬਹੁਤ ਵਧੀਆ ਲੱਗਦਾ। ਅਤੇ ਸੱਚੇ ਪਾਤਸ਼ਾਹ ਨੇ ਚਲੋ ਇਹ ਨਹੀਂ ਕਿ ਹੁਣ YouTube 'ਤੇ ਆ ਗਏ ਹਾਂ ਤਾਂ ਪਹਿਲਾਂ ਅਸੀਂ ਰੋਟੀ ਨਹੀਂ ਸੀ ਖਾਂਦੇ ਅਤੇ ਹੁਣ ਅਸੀਂ ਖਾਣ ਲੱਗ ਗਏ ਹਾਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਸੱਚੇ ਪਾਤਸ਼ਾਹ ਨੇ ਜਿੰਨੇ 'ਚ ਵੀ ਰੱਖਿਆ ਬਹੁਤ ਵਧੀਆ ਹੈ। ਅਤੇ ਪਲੀਜ਼ ਇੱਦਾਂ ਦੇ ਕਮੈਂਟ ਨਾ ਕਰਿਆ ਕਰੋ। ਅਤੇ ਇੱਥੇ ਜੀ ਮੈਂ ਡਸਟਬਿਨ ਵੀ ਅੱਜ ਧੋਤੇ ਸੀ ਅਤੇ ਫਿਰ ਕੱਪੜੇ ਸ਼ਾਮੀ ਜਿਹੜੇ ਸਾਰੇ ਸੁੱਕ ਗਏ ਸੀ ਉਹ ਮੈਂ ਲਾਹ ਕੇ ਇੱਥੇ ਲੈ ਆਈ। ਅਤੇ ਇਹ ਨਿਊਜ਼ ਵੇਖ ਰਹੇ ਸੀ ਵਰਿੰਦਰ, ਜਿਹੜੀ ਉਹ ਮੁੰਡੇ ਦੀ ਅਮਰੀਕਾ ਐਕਸੀਡੈਂਟ ਹੋਇਆ ਅਤੇ ਉਹ ਬੜਾ ਹੀ ਦੁੱਖ ਲੱਗਾ ਸੁਣ ਕੇ। ਪਰ ਇਹ ਕਿ ਜੇ ਅਸੀਂ ਰੂਲਾਂ ਦੀ ਅਸੀਂ ਉਲੰਘਣਾ ਕਰਦੇ ਹਾਂ ਤਾਂ ਨੁਕਸਾਨ ਹੁੰਦਾ। ਉੱਧਰ ਵੀ ਦੂਜੇ ਪਾਸੇ ਵੀ 3 ਮੌਤਾਂ ਹੋਈਆਂ ਨੇ, ਦੋਨੋਂ ਪਾਸਾਂ ਦੇ ਪੱਲਾ। ਅਤੇ ਹਜੇ ਜੀ ਅਫਵਾਹਾਂ ਨਹੀਂ ਉਡਾਉਣੀਆਂ ਚਾਹੀਦੀਆਂ ਕਿ ਹਜੇ ਵੀਰ ਨੂੰ ਸਜ਼ਾ ਨਹੀਂ 45 ਸਾਲ ਦੀ ਹੋਈ। ਉੱਥੇ ਇੱਕ ਵੀਰ ਨੇ, ਮੈਂ ਵਲੋਗਰ ਆ, ਉਹਨੇ ਵਲੋਗਿੰਗ ਮੈਂ ਅੱਜ ਦੇਖਿਆ ਵਲੋਗ, ਉਹਨੇ ਦੱਸਿਆ ਅਮੈਰੀਕਾ ਦਾ ਹੀ, ਅਤੇ ਉਹ ਕਹਿ ਰਿਹਾ ਸੀ ਹਜੇ ਉਹਨੂੰ ਸਜ਼ਾ ਨਹੀਂ ਮਿਲੀ। ਅਤੇ ਇਹ ਗੱਲ ਕਰ ਰਹੇ ਸੀ ਅਸੀਂ। ਅਤੇ ਇੱਥੇ ਟਾਈਮ ਹੈਗਾ ਸੀ 7:30 ਦਾ। ਰੋਟੀ ਮੈਂ ਇੱਥੇ ਬਣਾ ਲਈ ਸੀਗੀ ਅਤੇ ਫਿਰ ਇਹ ਕੱਪੜੇ ਜਿਹੜੇ ਪਏ ਸੀ ਮੈਂ ਕਿਹਾ ਪ੍ਰੈਸ ਕਰਨ ਵਾਲੇ ਪ੍ਰੈਸ ਕਰਨ ਨੂੰ ਰੱਖ ਦਾਂਗੀ ਅਤੇ ਦੂਸਰੇ ਜਿਹੜੇ ਕੱਪੜੇ ਹੈਗੇ ਨੇ ਇੱਕ ਸਾਈਡ 'ਤੇ ਰੱਖ ਦਾਂਗੀ, ਕਿ ਜੇ ਕੁਰਸੀ 'ਤੇ ਪਏ ਰਹਿਣ ਤਾਂ ਫਿਰ ਸਵੇਰੇ ਫਿਰ ਉੱਠ ਕੇ ਦੂਸਰਾ ਸਾਰਾ ਕੰਮ ਕਰਨਾ, ਕਿਉਂਕਿ ਮੇਡ ਮੇਰੀ ਆ ਨਹੀਂ ਰਹੀ ਅਤੇ ਤਾਂ ਕਰਕੇ ਮੈਨੂੰ ਕੰਮ ਸਾਰਾ ਆਪ ਕਰਨਾ ਪੈ ਰਿਹਾ।
ਪਰ ਇਹ ਵਾ ਕਿ ਜੇ ਮੈਂ ਆਪ ਕੰਮ ਕਰ ਰਹੀ ਹਾਂ ਤੇ ਘਰ ਸਾਰਾ ਸਾਫ਼ ਸਾਫ਼ ਲੱਗ ਰਿਹਾ। ਇੱਕ ਦਿਨ ਨਾ ਵੀ ਕਰਾਂਗੀ ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਤੇ ਕੱਲ੍ਹ ਸੰਡੇ ਆ, ਸੰਡੇ ਨੂੰ ਉਹ ਬਹੁਤ ਹੋਰ ਕੰਮ ਹੁੰਦੇ ਜਿਹੜੇ ਵਰਿਆਮ ਨੂੰ ਨਾਲ ਲੈ ਕੇ ਛੁੱਟੀ ਵਾਲੇ ਦਿਨ ਜਿਹੜੇ ਮੈਂ ਨਹੀਂ ਕਰ ਸਕਦੀ, ਉਹਨੂੰ ਨਾਲ ਲੈ ਕੇ ਕਰਨੇ ਹੁੰਦੇ ਆ ਕਿ ਅਸੀਂ ਫਸਟ ਫਲੋਰ ਸਾਫ਼ ਕਰਨਾ ਕੱਲ੍ਹ। ਦੇਖੋ ਥੱਲੇ ਫਸਟ ਵਰਿਆਮ ਨੂੰ ਨਾਲ ਲੈ ਕੇ ਤੇ ਛੁੱਟੀ ਵੱਲ ਦਾ ਲਾਹ ਹੁੰਦਾ ਤੇ ਇੱਕ ਉਹਦੇ ਪੇਪਰ ਵੀ ਆ ਰਹੇ, ਪਤਾ ਨਹੀਂ ਹੁਣ ਸਵੇਰੇ ਜੇ ਉਹਦਾ ਕੰਮ ਨਾ ਹੋਇਆ ਤੇ ਉਹ ਕਰਾਉਂਦਾ ਜਾਂ ਨਾ ਕਰਾਉਂਦਾ, ਨਹੀਂ ਤਾਂ ਫਿਰ ਕੰਮ ਵਾਲੀ ਨੂੰ ਕਹਿਣਾ ਪੈਣਾ ਸਾਨੂੰ। ਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਚੰਗੀ ਤਰ੍ਹਾਂ ਵੇਖਿਆ ਕਰੋ। ਜੇ ਮੇਰੀ ਵੀਡੀਓ ਤੇ ਆਉਂਦੇ ਹੁੰਦੇ ਪਲੀਜ਼ ਤੇ ਫੁੱਲ ਵਾਚ ਕਰਿਆ ਕਰੋ ਤੇ ਐਵੇਂ ਕਿਸੇ ਦੀ ਵੀਡੀਓ ਖਰਾਬ ਨਾ ਭੈਣੋ ਕਰਿਆ ਕਰੋ, ਕਿਉਂਕਿ ਪਤਾ ਲੱਗ ਜਾਂਦਾ ਕਿੰਨੇ ਦੇਖੀ ਨਹੀਂ ਦੇਖੀ, ਹੈ ਨਾ। ਤੇ ਜੇ ਤੁਸੀਂ ਚੈਨਲ ਤੇ ਆਉਂਦੇ ਹੋ, ਅੱਵਲ ਤਾਂ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਨਾ ਆਇਆ ਕਰੋ ਤੇ ਮੇਰੀ ਵੀਡੀਓ ਨਾ ਦੇਖਿਆ ਕਰੋ। ਤੇ ਜੇ ਤੁਹਾਨੂੰ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਪਲੀਜ਼ ਫੁੱਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਤੇ ਤੁਹਾਡੇ ਨਾਲ ਗੱਲਾਂ ਗੱਲਾਂ ਕਰਦੇ ਕਰਦੇ ਮੇਰੇ ਸਾਰੇ ਕੱਪੜੇ ਜਿਹੜੇ ਆ ਹੁਣ ਇਹ ਮੈਂ ਜੋੜ ਲਏ ਨੇ। ਤੇ ਇੱਥੇ ਮੈਂ ਥੋੜ੍ਹੀ ਸਪੀਡ ਕਰ ਦਿੱਤੀ ਸੀਗੀ ਕਿਉਂਕਿ ਵਲੌਗ ਬਹੁਤ ਲੰਬਾ ਹੋ ਜਾਂਦਾ ਤੇ ਫਿਰ ਭੈਣਾਂ ਸਕਿਪ ਕਰਕੇ ਦੇਖਦੀਆਂ, ਇਸ ਕਰਕੇ ਮੈਂ ਕਿਹਾ ਵਲੌਗ ਛੋਟਾ ਹੀ ਪਾਇਆ ਕਰਾਂਗੇ ਤਾਂ ਜੋ ਤੁਸੀਂ ਸਾਰੀਆਂ ਭੈਣਾਂ ਵੇਖ ਸਕੋ। ਤੇ ਚਲੋ ਮਿਲਦੇ ਹਾਂ ਫਿਰ ਜੀ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ।